ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾ ਹਲਕਾ ਖੰਨਾ ਦੇ ਪਿੰਡ ਪੁਹਾੜੀ ਵਿਖੇ ਪਹੁੰਚੇ ਅਤੇ ਯੂਪੀਐਸਸੀ ਪ੍ਰੀਖਿਆ ਪਾਸ ਕਰਕੇ ਆਈਐਸ ਬਣੇ ਜਸਕਰਨ ਸਿੰਘ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ। ਉਨ੍ਹਾਂ ਜਸਕਰਨ ਸਿੰਘ ਨੂੰ ਨਿੱਘੀਆਂ ਸ਼ੁਭਕਾਮਨਾਵਾਂ ਦਿੱਤੀਆਂ ਅਤੇ ਸਿੱਖਿਆ, ਸਖਤ ਮਿਹਨਤ ਅਤੇ ਡ੍ਰਿਡ ਇਰਾਦੇ ਦੀ ਸ਼ਲਾਘਾ ਕੀਤੀ। ਇਸ ਮੌਕੇ ਉਨ੍ਹਾਂ ਦੇ ਨਾਲ ਉਨ੍ਹਾਂ ਦੀ ਧਰਮ ਪਤਨੀ ਗੁਰਪ੍ਰੀਤ ਕੌਰ ਸੰਧਵਾ ਵੀ ਮੌਜੂਦ ਸਨ। ਇਸ ਮੌਕੇ ਸਪੀਕਰ ਸੰਧਵਾ ਨੇ ਕਿਹਾ ਕਿ ਪੰਜਾਬ ਸਰਕਾਰ ਜਲਦੀ ਹੀ ਯੂਪੀਐਸਸੀ ਪ੍ਰੀਖਿਆ ਦੇ ਚਾਹਵਾਨਾਂ ਨੂੰ ਕੋਚਿੰਗ ਦੇਣ ਲਈ ਆਧੁਨਿਕ ਸਿਖਲਾਈ ਕੇਂਦਰ ਖੋਲੇਗੀ। ਬੇਕ ਹਿੰਮਤੇ ਨੇ ਲੋਕ ਜਿਹੜੇ ਸ਼ਿਕਵਾ ਕਰਨ ਮੁਕੱਦਮਾ ਦਾ ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪਥਰਾਂ ਦਾ ਕਹਣਾ ਜਿਸ ਕਾਰਨ ਐਸ ਤਰ੍ਹਾਂ ਸੀਨਾ ਪਾੜ ਕੇ ਉੱਗਿਆ ਵੀ ਸਾਨੂੰ ਇਹ ਸਿਰਫ ਇਕੱਲੇ ਇਹਦੇ ਮਾਪੇ ਨੂੰ ਮਾਣ ਨਹੀਂ ਸਾਨੂੰ ਸਾਰੇ ਪੰਜਾਬੀਆਂ ਨੂੰ ਮਾਣ ਕਿ ਇੱਕ ਪਿੰਡ 'ਚ ਬੈਠਾ ਬੱਚਾ ਮਿਹਨਤ ਕਰਦਾ ਔਰ ਮਿਹਨਤ ਕਰਕੇ ਦੇਸ਼ ਦੀ ਸਭ ਤੋਂ ਵੱਡੀ ਜਿਹੜੀ ਹੈ ਪ੍ਰੀਖਿਆ ਉਹਨੂੰ ਪਾਸ ਕਰਦਾ ਸੋ ਬਹੁਤ ਬਹੁਤ ਵਧਾਈ ਔਰ ਇਹਦੇ ਤੋਂ ਜਿਸ ਕਾਰਨ ਸਿੰਘ ਹੋਣਾ ਦੇ ਇਸ ਕਾਰਨਾਮੇ ਤੋਂ ਸਾਡੇ ਹੋਰ ਬੱਚੇ ਵੀ ਪ੍ਰੇਰਨਾ ਲੈਣਗੇ ਜਿਵੇਂ ਅੱਜ ਇੱਕ ਬਿਹਾਰ ਦੇ ਬੱਚੇ ਨੇ ਮਤਲਬ ਬਹੁਤ ਵੱਡੀ ਐਗਜ਼ਾਮਪਲ ਸੈੱਟ ਕਰ ਦਿੱਤੀ ਜਿਹੜਾ 100% ਅੱਖਾਂ ਤੋਂ ਨਾ ਉਹਦੀ ਮਾਂ ਨੇ ਉਹਨੂੰ ਬੋਲ ਕੇ ਪੜਾਇਆ ਤੇ ਉਹ ਬੱਚਾ ਆਈਐਸ ਕਲੀਅਰ ਕਰ ਗਿਆ ਸੋ ਇੱਥੋਂ ਆਪਣੇ ਸਾਰੇ ਬੱਚਿਆਂ ਨੂੰ ਪ੍ਰੇਰਨਾ ਲੈਣੀ ਚਾਹੀਦੀ ਹੈ ਕਿ ਅਮੀਰੀ ਗਰੀਬੀ ਉਹ ਤਾਂ ਸੈਕੰਡਰੀ ਗੱਲਾਂ ਨੇ ਅਗਰ ਤੁਸੀਂ ਮਿਹਨਤ ਕਰਦੇ ਆਂ ਤੇ ਪ੍ਰਮਾਤਮਾ ਮਿਹਰ ਕਰਦਾ ਜਿਸ ਕਰਨ ਤੇ ਵੀ ਕੀਤੀ ਹੈ ਉਹਨਾਂ ਤੇ ਵੀ ਕਰ ਸਕਦਾ ਔਰ ਆਪਣੇ ਪੰਜਾਬੀ ਬੱਚਿਆਂ ਨੂੰ ਇਹ ਚਾਹੀਦਾ ਕਿ ਆਪਾਂ ਠੀਕ ਆ ਬਾਹਰ ਵੀ ਜਾਣਾ ਚਾਹੀਦਾ ਕੋਈ ਵੱਡੀ ਗੱਲ ਨਹੀਂ ਬਾਹਰ ਉਦੋਂ ਜਾਓ ਜਦੋਂ ਤੁਸੀਂ ਆ ਚੀਜ਼ਾਂ ਨਹੀਂ ਕਰ ਸਕਦੇ ਪਹਿਲਾਂ ਆਹ ਦਾ ਟਰਾਈ ਕਰੋ ਜਿੰਨੀ ਸਾਡੀ ਕਰੀਮ ਹੈ ਉਹ ਬਾਹਰ ਤੁਰ ਜਾਂਦੀ ਹੈ ਵੈਸੇ ਤਾਂ ਬਾਬੇ ਨਾਨਕ ਦੀ ਸਾਡੇ ਤੇ ਕਿਰਪਾ ਹੈ ਉਹਨੇ ਕਿਹਾ ਵੀ ਉੱਜੜ ਜਿਓ ਜਿਹੜੇ ਚੰਗੇ ਚੰਗੇ ਆ ਹੁਕਮ ਤਾਂ ਉਸ ਬਾਬੇ ਨਾਨਕ ਦਾ ਹੀ ਆ ਪਰ ਉੱਥੇ ਜਿੱਥੇ ਜਾ ਕੇ ਵੀ ਆਪਾਂ ਰਾਜ ਕਰੀਏ ਨਾ ਸਾਨੂੰ ਰਾਜ ਕਰਨ ਵਾਲੀ ਕੌਮ ਬਣਾਇਆ ਸੋ ਆਪਾਂ ਨੂੰ ਇੱਥੇ ਵੀ ਮਿਹਨਤ ਕਰਨੀ ਚਾਹੀਦੀ ਉੱਥੇ ਮਿਹਨਤ ਕਰਨੀ ਚਾਹੀਦੀ ਔਰ ਅੱਗੇ ਨਿਕਲਣਾ ਚਾਹੀਦਾ ਜਿਸ ਤਰ੍ਹਾਂ ਜਿਸ ਕਾਰਨ ਨੇ ਇੱਕ ਵੱਡਾ ਇੱਕ ਕੀਰਤੀਮਾਨ ਸਾਫਤ ਕੀਤਾ ਬਹੁਤ ਸਾਨੂੰ ਇਹ ਪਰਿਵਾਰ ਨੂੰ ਵਧਾਈ ਇਸ ਨਗਰ ਨੂੰ ਵਧਾਈ ਤੇ ਸਾਨੂੰ ਆਪ ਦੇ ਆਪ ਤੇ ਮਾਣ ਮਹਿਸੂਸ ਹੁੰਦਾ ਗੁਰੂ ਸਾਹਿਬ ਦਾ ਬਹੁਤ ਸ਼ੁਕਰਾਨਾ ਔਰ ਪਰਮਾਤਮਾ ਕਰਨ ਇਹ ਬਹੁਤ ਵਧੀਆ ਇਹਦਾ ਕੈਰੀਅਰ ਹੋਵੇ ਗਰੀਬਾਂ ਦੀ ਨਿਮਾਣਿਆਂ ਦੀ ਨਤਾਂਿਆਂ ਦੀ ਇਹ ਸੇਵਾ ਕਰੇ ਤੇ ਪਰਮਾਤਮਾ ਸਾਡੇ ਸਾਰਿਆਂ ਦਾ ਨਾਮ ਉੱਚਾ ਕਰਾਉਂਦੇ ਸੋ ਸੋਸੋ ਜਿਵੇਂ ਕਿ ਯੂਪੀਐਸ ਤੋਂ ਆਈਐਸ ਤੋਂ ਕਲੀਅਰ ਕਰਦਾ ਹੈ ਉਹ ਉਸ ਲਈ ਪੰਜਾਬ ਸਰਕਾਰ ਕੁਝ ਕੋਸ਼ਿਸ਼ ਸੈਂਟਰ ਤੋਂ ਕਰਨ ਜਾ ਰਹੀ ਹੈ ਇਹਦੇ ਵਾਸਤੇ ਸਾਡੀ ਪਲਾਨਿੰਗ ਹੈ ਜੀ ਕੋਚਿੰਗ ਸੈਂਟਰ ਤੋਂ ਇੱਕ ਮੈਂਟਰਸ਼ਿਪ ਪ੍ਰੋਗਰਾਮ ਬਣਾਇਆ ਜਿਹੜੇ ਅਫਸਰ ਜ਼ਿਲ੍ਹਿਆਂ ਚ ਲੱਗੇ ਹੋਏ ਲੱਗੇ ਹੋਏ ਆਈਐਸ ਆਈਪੀਐਸ ਉਹ ਜਿਹੜੇ ਉਹਨਾਂ ਨੂੰ ਸਕੂਲਾਂ ਚ ਭੇਜਿਆ ਜਾਊਗਾ ਤਾਂ ਕਿ ਬੱਚਿਆਂ ਨੂੰ ਦੱਸ ਕਿ ਹੁਣ ਬਹੁਤੇ ਬੱਚਿਆਂ ਨੂੰ ਆਪਣਾ ਪਤਾ ਪਤਾ ਹੀ ਨਹੀਂ ਹੈ ਇਹ ਕਰਨਾ ਕਿਵੇਂ ਹੈ ਤਾਂ ਉਹਨਾਂ ਨੂੰ ਗਾਈਡੈਂਸ ਦੇ ਕੇ ਹੁਣ ਸਾਡੇ ਬੱਚਿਆਂ ਦੇ ਦਿਮਾਗ ਚ ਜਿਹੜੀ ਗੱਲ ਪਾ ਦੋ ਉਹ ਬੜੇ ਫਰਟਾਈਲ ਆ ਬੱਚੇ ਆਪਣੇ ਉਧਲੇ ਪਾਸੇ ਤੁਰ ਪੈਂਦੇ ਔਰ ਕਾਮਯਾਬੀ ਹੋ ਜਾਂਦੀ ਸੋ ਇਸ ਪਾਸੇ ਵੀ ਸਰਕਾਰ ਸੋਚ ਰਹੀ ਹੈ ਸੈਂਟਰ ਖੋਲਣ ਦੀ ਵੀ ਸੋਚ ਰਹੀ ਹੈ ਸਰਦ ਸਾਹਿਬ ਅਮੀਰ ਕਰੀਏ ਵੀ ਜਲਦੀ ਜਸਕਰਨ ਦੀ ਡੀਸੀ ਦੀ ਕੋਸ਼ਿਸ਼ ਇਹ ਤਾਂ ਚੀਫ ਐਕਟਿਵ ਬਣੂਗਾ ਤੁਸੀਂ ਕਹਿੰਦਾ ਡੀਸੀ ਗੱਲ ਕਰ ਰਹੇ ਹੈ ਕੀ ਮੈਸੇਜ ਦੇਣਾ ਚਾਹੁੰਦੇ ਹੋ ਵਰਗੇ ਯੂਥ ਨੂੰ ਮੈਂ ਯੂਥ ਨੂੰ ਇਹ ਕਹਿੰਦਾ ਵੀ ਤੁਹਾਡੇ ਚ ਸਭ ਤੋਂ ਵੱਡੀ ਗੱਲ ਹੈ ਪਰਮਾਤਮਾ ਨੇ ਕਿਰਪਾ ਕੀਤੀ ਵੀ ਤੁਸੀਂ ਪੰਜਾਬ ਦੇ ਜੰਮੇ ਹੋ ਪੰਜਾਬ ਵਰਗੇ ਲੋਕ ਕਿਤੇ ਨਹੀਂ ਪੰਜਾਬ ਵਰਗੀ ਧਰਤੀ ਕਿਤੇ ਨਹੀਂ ਸੋ ਪੋਜ਼ਿਟਿਵ ਪਾਸੇ ਲੱਗੋ ਮਿਹਨਤ ਕਰੋ ਨਸ਼ਿਆਂ ਵਾਲੇ ਜਿੱਥੇ ਕੋਈ ਬੰਦਾ ਨਾ ਨਸ਼ੇ ਦੂਰ ਹੀ ਭੱਜੋ ਸੰਗਤ ਦੀ ਵੱਡੀ ਗੱਲ ਹੈ ਤੋਂ ਬਚੋ ਔਰ ਇਸ ਤਰ੍ਹਾਂ ਦੇ ਬੰਦਿਆਂ ਦੀ ਸੰਗਤ ਕਰੋ ਜਿਹੜੇ ਕਾਮਯਾਬ ਹੋਏ ਨੇ ਇਹਨਾਂ ਦੀਆਂ ਕਹਾਣੀਆਂ ਪੜੋ ਕਿਵੇਂ ਇਹਨਾਂ ਨੇ ਕੀਤੇ ਹੁਣ ਇਹਨਾਂ ਦੇ ਇੰਟਰਵਿਊ ਤੁਹਾਡੇ ਰਾ ਹੀ ਇੰਟਰਵਿਊ ਜਾਣਗੇ ਉਹ ਇੰਟਰਵਿਊ ਸੁਣੋ ਪ੍ਰੇਰਨਾ ਮਿਲਦੀ ਹੈ ਸੋ ਚੰਗੀਆਂ ਜਿਹੜੇ ਐਗਜ਼ਾਮਪਲ ਆ ਜਿਹੜੀਆਂ ਸੈੱਟ ਕੀਤੀਆਂ ਉਹਨਾਂ ਨੂੰ ਪੜੋ ਕਾਮਯਾਬ ਬੰਦਿਆਂ ਦੀਆਂ ਸਟੋਰੀਜ਼ ਪੜੋ ਉਹਨਾਂ ਦੀ ਸੰਗਤ ਮਾਣੋ ਤੇ ਪੰਜਾਬ ਨੂੰ ਆਪ ਮੁਟ ਤੋਂ ਫਿਰ ਰੰਗਲਾ ਪੰਜਾਬ ਬਣਾਇਓ ਅਫੀਸ਼ੀਅਲ ਹਾਊਸ ਕਰਨ ਜਾ ਰਹੇ ਜਿਹੜਾ ਇਸ ਕਰੀਬ ਵਾਰਾ ਕੋਈ ਐਜੂਕੇਸ਼ਨ ਇਹਦੇ ਬਾਅਦ ਤੇ ਮੇਨੂੰ ਸੁਝਿਆ ਨੇ ਸਾਰੀਆਂ ਅਨਾਉਂਸਮੈਂਟਾਂ ਛੋਟੀਆਂ ਹੋਣਗੀਆਂ। ਬਾਕੀ ਆਪਾਂ ਜੋ ਮਤਲਾਹ ਕਰ ਲੂ ਐਮਐਲਏ ਸਾਹਿਬ ਨਾਲ ਜੋ ਇੱਥੇ ਆਪਾਂ ਕਰ ਸਕਦੇ ਹੋਏ ਕਰਵਾਵਾਂਗੇ। ਜੀ ਜਿਵੇਂ ਕਿ ਮੈਂ ਆਈਆਰਐਸ ਬਣਿਆ ਸੀਗਾ ਤਾਂ ਸੰਧਵਾ ਸਾਹਿਬ ਨੇ ਆਪਣੇ ਪੰਜਾਬ ਲੈਜਿਸਲੇਟਿਵ ਅਸੈਂਬਲੀ ਸਾਨੂੰ ਬੁਲਾਇਆ ਸੀਗਾ ਤੇ ਬਹੁਤ ਸ਼ੁਕ ਕਾਮਨਾਵਾਂ ਦਿੱਤੀਆਂ ਸੀਗੀਆਂ। ਇਸ ਵਾਰ ਮੇਰੇ ਕੋਲ ਟਾਈਮ ਬਹੁਤ ਘੱਟ ਸੀਗਾ। ਇੱਕ ਦਿਨ ਦਾ ਹੀ ਸੀਗਾ ਤਾਂ ਸਿਰਨੇ ਆਪਣੇ ਕੀਮਤੀ ਸਮੇਂ ਵਿੱਚੋਂ ਸਮਾਂ ਕੱਢ ਕੇ ਕੋਟਕਪੂਰੇ ਤੋਂ ਚੰਡੀਗੜ੍ਹ ਜਾਂਦੇ ਹੋਏ ਉਹਨੇ ਉਹਨੇ ਨਾ ਪਲਾਨ ਬਣਾਇਆ ਤੇ ਇਨਸਟੈਂਟ ਪਲਾਨ ਸੀਗਾ ਤਾਂ ਕਾਫੀ ਖੁਸ਼ੀ ਹੋਈ ਜੀ ਕੀ ਗੱਲਬਾਤ ਹੋਈ ਹੈ ਉਹਨਾਂ ਨਾਲ ਜੀ ਸਰ ਨੇ ਕਾਫੀ ਸ਼ੁਭਕਾਮਨਾਵਾਂ ਦਿੱਤੀਆਂ ਸਰ ਨੇ ਕਿਹਾ ਕਿ ਮੇਰੀ ਸクセਸ ਦਾ ਜਿਹੜੀ ਕਾਫੀ ਬੱਚਿਆਂ ਨੂੰ ਨੌਜਵਾਨਾਂ ਨੂੰ ਉਤਸ਼ਾਹਿਤ ਕਰੂਗੀ ਪ੍ਰੇਰਿਤ ਕਰੂਗੀ ਤੇ ਹੋਰ ਬਹੁਤ ਸਾਰੇ ਬੱਚਿਆਂ ਨੂੰ ਅੱਗੇ ਆਉਣਾ ਚਾਹੀਦਾ